ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੇਖਾ ਕਲਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਆ, ਨੰਬਰ ਸਕਰੀਨ ਤੇ ਚੱਲੂਗਾ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰਪੋਜ਼ਲ ਅੱਛਾ ਵੈੜ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਬਾਈ।
ਨਾਂ ਹਰਪ੍ਰੀਤ ਸਿੰਘ ਹੈ ਜੀ।
ਠੀਕ ਆ ਬਾਈ, ਯਾਰ ਵੈੜ ਵਿਕਾਊ ਕੀਤੀ, ਕਿਹੜਾ ਸੂਆ ਸੂੰਦੀ ਆ ਜੀ?
ਸੂਆ ਬਾਈ ਚੌਥਾ, ਕਹਿਣ ਨੂੰ ਭਲਾਂ ਦੀ ਪਹਿਲਾ ਕਹਦੇ ਬਾਈ ਯਾਰ।
ਠੀਕ ਆ ਜੀ।
ਹਾਂ, ਆ ਇਹਦੀ ਵੱਛੀ ਖੜੀ ਆ ਪਰਲੇ ਪਾਸੇ ਬਾਈ, ਦੂਜੇ ਸੂਏ ਦੀ।
ਠੀਕ ਆ ਜੀ। ਲਿਆਂਦੀ ਹੈ ਘਰ ਦੀ ਆ?
ਨਹੀਂ ਬਾਈ, ਆਪਾਂ ਲਈ ਸੀਗੀ, ਪਹਿਲੇ ਸੂਏ ਲਈ ਸੀ ਆਪਾਂ, ਦੂਜੇ ਸੂਏ ਮੇਰੇ ਤੋਂ ਲੈ ਗਿਆ ਸੀ ਮੁੰਡਾ ਕੋਈ ਲਿਹਾਜੀ ਯਾਰ ਦੋਸਤ, ਤੇ ਉਹਨੇ ਰੱਖੀ ਦੋ ਸੂਏ ਤੇ ਹੁਣ ਆਪਾਂ ਫੇਰ ਲੈ ਲਈ ਸੀਗੀ 2 ਮਹੀਨੇ ਦੀ ਕੱਚੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਇਹ ਸਾਹੀਵਾਲ ਦਾ ਕ੍ਰਾਸ ਆ ਹਨਾ?
ਹਾਂ, ਸਾਹੀਵਾਲ ਦੀ ਕ੍ਰਾਸ ਆ ਬਾਈ, ਸੀਲ ਸੂਲ ਠੰਡੀ ਠੁੰਡੀ ਬਹੁਤ ਆ ਬਾਈ, ਜਿਹੜਾ ਮਰਜ਼ੀ ਚੋਈ ਚੱਲੇ, ਊਂ ਉਪਰਾ ਉਪਰਾ ਮਾੜਾ ਮੋਟਾ ਕਰ ਜਾਂਦੀ ਆ, ਡਰਦੀ ਜੀ ਆ ਕੈਮਰੇ ਤੋਂ, ਕਿਉਂ ਸੀਲ ਠੰਡੀ ਆ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਦਿਨ ਕਿੰਨੇ ਲੈਂਦੀ ਹੈ ਜੀ ਇਹ?
ਲੈ ਹਜੇ ਬਾਈ ਲੈ ਜੂਗੀ 7 6 7 ਦਿਨ ਲੈ ਜਾਣੇ ਇਹਨੇ ਖੁੱਲੇ ਡੁੱਲੇ ਬਾਈ ਹਜੇ।
ਠੀਕ ਆ, ਕੱਢ ਲਈ ਬਾਹਰ ਨੂੰ ਮਾੜੀ ਜੀ।
ਹਾਂ,
ਲਓ ਵੀ ਦੋਸਤੋ, ਸਾਹੀਵਾਲ ਦਾ ਕ੍ਰਾਸ ਆ, ਤੁਸੀਂ ਦੇਖ ਸਕਦੇ ਹੋਗੇ, ਲਾਲ ਰੰਗ ਦੀ ਬੰਨ ਵਾਲੀ ਹੈਗੀ, ਉੱਪਰ ਬੰਨ ਵੀ ਦੇਖ ਸਕਦੇ ਹੋ, ਪੂਰੀ ਚੰਗੀ ਆ, ਕੰਬਲਾ ਕੁੰਬਲਾ ਪੂਰਾ ਫੁੱਲ ਭਾਰੀ ਹੈਗਾ। ਕ੍ਰੋਸ ਵੀਡੀਓ ਬਾਈ ਦੱਸਦਾ ਬਾਈ, ਦੁੱਧ ਤੇਰਾ ਕੱਢ ਕੇ ਨਾ ਹੈਗਾ ਇਹਦਾ?
ਦੁੱਧ ਵੀ ਇਹਨੇ 12 ਕਿਲੋ ਦਿੱਤਾ, 12 12.5 ਕਿਲੋ।
ਠੀਕ ਆ। ਲਓ ਵੀ ਦੋਸਤੋ, ਦੁੱਧ 12 12.5 ਕਿਲੋ ਦਿੱਤਾ ਬਾਈ ਜਾਂਦਾ ਇਸ ਨੇ। ਕੱਦ ਕਾਠ ਚੰਗਾ ਵਾ, ਵਜਨ ਵਜਨ ਬਹੁਤ ਆ। ਮੋੜ ਲਿਆ ਬਈ, ਗਾਂਹ ਭੱਜ ਨਾ ਲਵੇ ਕਿਤੇ, ਇੱਧਰ ਨੂੰ ਲੱਗ ਜਾਂਦਾ ਆ।
ਬਾ ਕੋਈ ਨਾ ਮੋੜ ਲੈਣਾ, ਕੋਈ ਨਾ ਬਣਾ ਲਾ
ਤੁਸੀਂ ਵੇਖ ਸਕਦੇ ਹੋਗੇ, ਵਜਨ ਵਜਨ ਬਹੁਤ ਆ, ਕੱਦ ਕਾਠ ਵੀ ਚੰਗਾ ਵਾ। ਸਮਝ ਪਾਣੀ ਇੱਕ ਹਫ਼ਤੇ ਦੀ ਕੱਚੀ ਆ ਹਜੇ, ਇੱਕ ਹਫ਼ਤੇ ਤੱਕ ਇਹਨੇ ਹਵਾਨਾ ਜਮਾਂ ਦੁੱਧ ਨਾਲ ਭਰ ਕੇ ਫੇਰ ਸੂਣਾ ਵਾ। ਥੋੜਾ ਜਿਹਾ ਓਪਰਾ ਬਣਾਉਂਦੀ ਆ ਮੇਰਾ ਥਣਾ ਸਾਈਜ਼ ਬਹੁਤ ਚੰਗਾ, ਹੱਥੀਂ ਚੁਆਈ ਵਾਲਾ, ਮੁੱਠੀ ਵਾਲਾ ਥਾਣਾ ਤੋਂ ਥਾਣ ਤੋਂ ਨੇੜੇ ਤੋਂ ਦਿਖਾ ਦਿੰਨੇ ਆਗੇ।
ਚੋਈ ਵੀ ਬਹੁਤ ਚੰਗੀ ਬਾਈ, ਜਿਹੜਾ ਮਰਜ਼ੀ ਚੋਈ ਜਾਵੇ, ਐ ਨੀ ਕੋਈ ਉਹ ਚੀਜ਼।
ਬਾਈ ਦੱਸਦਾ ਵੀ ਚੁਆਈ ਚੂਈ ਬਹੁਤ ਚੰਗੀ, ਜਿਹੜਾ ਮਰਜ਼ੀ ਚੋ ਲਵੇ। ਕੱਦ ਕਾਠ ਚੰਗਾ ਵਾ, ਵਜਨ ਵਜਨ ਬਹੁਤ ਆ। ਜੇ ਆਪਾਂ ਲਿੱਸੀ ਫਿੱਕੀ ਨਹੀਂ ਗੀ, ਦੁੱਧ ਵੀ ਦਾ ਚਿੱਟਾ ਮੱਝਾਂ ਵਰਗਾ ਹੀ ਹੋਊਗਾ ਜਮਾਂ, ਫੈਂਟ ਫੂਡ ਚੰਗੀ ਆਊਗੀ ਕ੍ਰਾਸ ਬਰੀਡ ਦੀ ਕਰਕੇ।
ਫੈਟ ਬਈ ਮੱਝਾਂ ਦੇ ਬਰੋਬਰ ਹੀ ਆਉਂਦੀ ਆ, ਆਪਾਂ 70-80 ਹਜ਼ਾਰ ਦੀ ਮੈਂਹ ਲੈਂਦੇ ਆ, ਬਰੋਬਰ ਦੁੱਧ ਦਿੰਦੀ ਆ ਬਈ ਉਹ।
ਠੀਕ ਆ ਬਾਈ।
ਹਾਂ, ਮਤਲਬ ਬਈ 35,000 ਲੈਣ ਦੇਣੀ, ਮਾਨ ਤਾਨ ਆਏ ਗਏ ਦਾ ਕਰ ਦਾਂਗੇ ਕੋਈ।
ਮੁੱਲ ਇਹਦਾ ਬਾਈ? ਵਿੱਚੋਂ ਕੋਈ ਮਾਣ ਤਾਣ? ਲਓ ਵੀ ਦੋਸਤੋ, ਜਮਾਂ ਨਹੀਂ ਜਾਇਜ਼ ਜੀ ਮੁੱਲ ਆ, 35,000 ਰੁਪਈਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ, ਜੇ ਮੱਝ ਲੈਣੀ ਹੋਵੇ ਤਾਂ 80-85 ਹਜ਼ਾਰ ਦੀ ਆਊਗੀ।
ਹਾਂ,
ਦੁੱਧ ਇੱਕ ਪਾਸੇ ਨੂੰ ਬੰਨ੍ਹ ਤੇ ਇੱਕ ਪਾਸੇ ਮੱਝ ਨੂੰ ਬੰਨ੍ਹ ਤਾਂ ਬਰਾਬਰ ਹੋਊਗਾ।
ਦੁੱਧ ਜਮਾਂ ਚਿੱਟਾ ਹੀ ਆ,
ਸਾਹੀਵਾਲ ਜਮਾਂ ਚਿੱਟਾ, ਬਾਕੀ ਕ੍ਰੋਸ ਆ, ਤੁਹਾਨੂੰ ਪਤਾ ਹੀ ਆ, ਦੁੱਧ ਚਿੱਟਾ ਹੀ ਹੁੰਦਾ ਇਹਨਾਂ ਦਾ ਜਮਾਂ।
ਹਜੇ ਸੂੰਦੀ ਨਹੀਂ ਬਈ 8 ਦਿਨ ਹਜੇ।
ਠੀਕ ਆ, ਹਫਤਾ ਪਹਿਲਾਂ ਸੂੰਦੀ ਨਹੀਂ ਹਜੇ, ਹਫ਼ਤਾ ਤੱਕ ਜਮਾਂ ਹਵਾਨਾ ਸਾਰੀਆਂ ਬਾਲਟਾਂ ਕੱਢ ਕੇ ਇਹਨੇ ਫੇਰ ਸੂਣਾ ਵਾ। ਜਿਹੜੇ ਵੀਰ ਦੇ ਪਸੰਦ ਆਈ, ਤੁਸੀਂ ਬਾਈ ਨਾਲ ਕਨੈਕਟ ਕਰ ਲੈਣਾ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।